ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਮਾਰ ਰਾਹੁਲ ਜੀ। ਔਰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇਸ ਵੇਲੇ ਇੱਕ ਬਹੁਤ ਹੀ ਸੰਕਟ ਵਾਲੀ ਸਥਿਤੀ ਔਰ ਹੜ੍ਹਾਂ ਦੇ ਵਿੱਚ ਜਿਹੜਾ ਹੈਗਾ, ਔਰ ਖਾਸ ਕਰਕੇ ਸਭ ਤੋਂ ਵੱਡਾ ਕੰਸਰਨ ਤੁਹਾਡਾ ਵੀ, ਲੋਕਾਂ ਦਾ ਵੀ ਔਰ ਸਾਰਿਆਂ ਦਾ ਹੁੰਦਾ ਹੈ ਕਿ ਹੜ੍ਹਾਂ ਤੋਂ ਬਾਅਦ ਨੈਕਸਟ ਜਿਹੜਾ ਸਭ ਤੋਂ ਵੱਡਾ ਚੈਲੰਜ ਹੁੰਦਾ, ਉਹ ਹੈਗਾ ਕਿ ਗੰਦੇ ਪਾਣੀ ਨਾਲ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ। ਔਰ ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਸਾਡੇ ਡਾਕਟਰਸ, ਮੈਡੀਕਲ ਸਟਾਫ, ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਤੱਕ ਇਹ ਦਿਨ ਰਾਤ ਬਿਨਾਂ ਕਿਸੇ ਛੁੱਟੀ ਦੇ, ਕੋਈ ਗਜ਼ਟਿਡ ਹੌਲੀਡੇ ਨਹੀਂ, ਕੋਈ ਸੈਟਰਡੇ ਸੰਡੇ ਨਹੀਂ, ਵੀਕਐਂਡ ਨਹੀਂ, ਲਗਾਤਾਰ ਪਿਛਲੇ ਸਵਾ ਡੇਢ ਮਹੀਨੇ ਤੋਂ ਕੰਮ ਕਰ ਰਹੇ ਆ। ਤੇ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ, ਇਹਨਾਂ ਵਾਸਤੇ ਇੱਕ ਜਿਹੜੀ ਹੈਗੀ ਆ, ਇੱਕ ਇਹਨਾਂ ਨੂੰ ਆਨਰ ਕਰਨ ਦੀ, ਇਹਨਾਂ ਨੂੰ ਅਵਾਰਡ ਕਰਨ ਦੀ ਪਾਲਿਸੀ ਹੋਣੀ ਚਾਹੀਦੀ ਆ। ਤੇ ਇਹ ਇੱਕ ਨਵੀਂ ਸਕੀਮ ਜੋ ਪਹਿਲੀ ਵਾਰੀ ਆ, ਪਹਿਲਾਂ ਨਹੀਂ ਸੀ ਇਹ। ਕੋਵਿਡ ਦੇ ਵਿੱਚ ਵੀ ਜਿਹੜੇ ਸਰਕਾਰੀ ਡਾਕਟਰ ਸੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਆਪਣੀ ਜਾਨ ਖਤਰੇ 'ਚ ਪਾ ਕੇ, ਔਰ ਹੁਣ ਹੜ੍ਹਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਹੁਣ ਬਿਮਾਰੀ ਦੀ ਰੋਕਥਾਮ ਵਾਸਤੇ ਬਿਨਾਂ ਕਿਸੇ ਛੁੱਟੀ ਤੋਂ, ਬਿਨਾਂ ਕਿਸੇ ਵਿੱਤੀ ਲਾਭ ਤੋਂ ਲਗਾਤਾਰ ਕੰਮ ਕਰ ਰਹੇ ਆ। ਤੇ ਇਸ ਕਰਕੇ ਅਸੀਂ ਉਹਨਾਂ ਨੂੰ, ਜਿਸ ਤਰ੍ਹਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਆਊਟ ਆਫ ਦਾ ਵੇ ਜਾ ਕੇ ਉਹਨਾਂ ਨੂੰ 5, 10, 15 ਜਿਹੜੀ ਸੀ ਉਹ ਟਾਈਮ ਸਕੇਲ, ਜਿਹੜੇ ਟਾਈਮ ਬਾਉਂਡ ਪ੍ਰਮੋਸ਼ਨ ਕਲੀਅਰ ਕੀਤੀ ਸੀ, ਤੇ ਹੁਣ ਇਸੇ ਤਰ੍ਹਾਂ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਹੈਗੀ ਆ, ਉਹਨਾਂ ਨੂੰ ਆਨਰ ਕਰਨ ਲਈ, ਉਹਨਾਂ ਨੂੰ ਅਵਾਰਡ ਕਰਨ ਲਈ 26 ਜਨਵਰੀ, 15 ਅਗਸਤ ਤੇ, ਡਾਕਟਰਸ ਡੇ ਤੇ, ਨਰਸਸ ਡੇ ਤੇ, ਜਿੰਨੇ ਵੀ ਸਾਡੇ ਮੈਡੀਕਲ ਸੰਬੰਧਿਤ ਨਾਲ ਹੁੰਦੇ ਆ, ਵਰਲਡ ਹੈਲਥ ਡੇ ਤੇ, ਅਲੱਗ-ਅਲੱਗ ਕੈਟਾਗਰੀਜ਼ ਨੂੰ ਜਿਹੜਾ ਹੈਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਸਟੇਟ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਜਿਹੜੇ ਬੰਦੇ ਕੋਈ ਆਊਟਸਟੈਂਡਿੰਗ ਕੰਟਰੀਬਿਊਸ਼ਨ ਕਰਨਗੇ ਉਹਨਾਂ ਵਾਸਤੇ, ਜਿਹੜੇ ਕੋਈ ਹੋਰ ਵਧੀਆ ਕੰਮ ਕਰਕੇ ਹਸਪਤਾਲ ਦੀ ਕੋਈ, ਮਤਲਬ ਇੱਕ ਤੇ ਹੋ ਗਿਆ ਤੁਹਾਡੀ ਕਲੀਨਿਕਲ ਡਿਊਟੀ ਹੋ ਗਈ ਕਿ ਉਹ ਆਪਰੇਸ਼ਨ ਵਧੀਆ ਕਰਦੇ ਆ। ਦੂਜਾ ਅਸੀਂ ਇਹ ਕੀਤਾ ਹੈਗਾ ਕਿ ਸਾਡੇ ਕੋਲੇ ਸਪੈਸ਼ਲਿਸਟ ਦੀ ਕਮੀ ਆ, ਡਾਕਟਰਸ ਦੀ ਕਮੀ ਆ, ਉਹਦੇ ਵਾਸਤੇ ਅਸੀਂ 400 ਡਾਕਟਰ ਪਹਿਲਾਂ ਭਰਤੀ ਕੀਤੇ, ਉਹਦੇ ਚੋਂ 285 ਦੇ ਕਰੀਬ ਜੁਆਇਨ ਕਰ ਗਏ। ਹੁਣ 1000 ਭਰਤੀ ਕੀਤੇ ਆ, ਉਹਦੇ ਚੋਂ ਵੀ ਜਿਹੜੇ ਹੈਗੇ ਆ ਉਹ 460 ਦੇ ਕਰੀਬ ਜੁਆਇਨ ਕਰ ਚੁੱਕੇ ਆ। ਸਾਨੂੰ ਉਮੀਦ ਹੈ ਕਿ 400 ਡਾਕਟਰ ਹੋਰ ਵੀ ਜੁਆਇਨ ਕਰ ਜਾਏਗਾ ਤੇ ਇਹਦੇ ਨਾਲ ਡਾਕਟਰਾਂ ਦੀ ਕਮੀ ਵੀ ਪੂਰੀ ਹੋਏਗੀ। ਤੇ ਹੁਣ ਜਿਹੜੇ ਸਾਡੇ ਡਾਕਟਰਸ ਹੈ, ਉਹ ਖਾਲੀ ਇਹ ਨਹੀਂ ਹੈ ਕਿ ਉਹਨਾਂ ਨੇ ਸਿਰਫ ਦਵਾਈ ਦੇਣੀ ਆ, ਗੋਲੀਆਂ ਕਰਨੀਆਂ ਜਾਂ ਆਪਰੇਸ਼ਨ ਕਰਨੇ ਆ। ਅਸੀਂ ਇੱਕ ਬਹੁਤ ਵਧੀਆ ਟੀਚਿੰਗ ਪ੍ਰੋਗਰਾਮ, ਜਿਹਨੂੰ ਅਸੀਂ DNB programme ਕਹਿੰਦੇ ਆ, ਜਿਹਦੇ ਵਿੱਚ ਬੱਚੇ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ ਔਰ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਸਾਡੇ ਕੋਲੇ 150 ਤੋਂ ਵੱਧ ਸੀਟਾਂ ਹੋ ਗਈਆਂ ਉਹਨਾਂ ਦੀਆਂ। ਗਾਇਨੇਕੋਲੋਜਿਸਟ ਨਹੀਂ ਮਿਲਦੇ ਸੀ, ਅਨਸਥੈਟਿਸਟ, ਮੈਡੀਕਲ ਸਪੈਸ਼ਲਿਸਟ, ਫੈਮਿਲੀ ਫਿਜ਼ੀਸ਼ੀਅਨਸ, ਇਹ ਸਾਰੀਆਂ ਟ੍ਰੇਨਿੰਗ ਅਸੀਂ ਆਪਣੀਆਂ ਸ਼ੁਰੂ ਕਰ ਰਹੇ ਹਾਂ। ਜਿਹੜੇ ਬੱਚੇ ਸਾਡੇ ਕੋਲ ਸਰਕਾਰੀ ਹਸਪਤਾਲਾਂ ਦੇ ਵਿੱਚ ਟ੍ਰੇਨਿੰਗ ਕਰਨਗੇ, ਉਹ ਨਹੀਂ ਜਾਂਦੇ ਛੱਡ ਕੇ। ਮੈਡੀਕਲ ਕਾਲਜ ਵਾਲੇ ਥੋੜ੍ਹੇ ਉਹ ਮੁਸ਼ਕਲ ਨਾਲ ਆਉਂਦੇ ਆ, ਉਹ ਰਹਿੰਦੇ ਨਹੀਂ ਆ, ਉਹ ਚਲੇ ਜਾਂਦੇ ਆ। ਜਿਹੜੇ ਡਿਸਟ੍ਰਿਕਟ ਹਸਪਤਾਲ 'ਚ ਉਹਨਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਵਧੀਆ ਹੁੰਦੀ ਆ ਅਤੇ ਉਹ ਸਾਡੇ ਨਾਲ ਰਹਿੰਦੇ ਵੀ ਆ, ਅਤੇ ਉਹਨਾਂ ਨੂੰ ਇਨਸੈਂਟੀਵਾਈਜ਼ ਕਰਨ ਲਈ ਅਸੀਂ ਇੱਕ ਤਾਂ ਇਹ ਅਵਾਰਡ ਜਿਹੜੀ ਪਾਲਿਸੀ ਲੈ ਕੇ ਆਏ ਹਾਂ, ਅਤੇ ਦੂਜਾ ਇਹਦੇ ਨਾਲ ਨਾਲ ਅਸੀਂ ਜਿਹੜੇ ਪ੍ਰਾਈਵੇਟ ਡਾਕਟਰਸ ਵੀ ਆ, ਚਾਹੇ ਕੋਈ ਆਪਣਾ ਕਲੀਨਿਕ ਚਲਾਉਂਦਾ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਮੈਂਬਰ ਹੈ, ਮੈਡੀਕਲ ਕਾਲਜ ਕੰਮ ਕਰਦੇ ਆ, ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ ਜਿਹੜੇ ਪੇਸ਼ੈਂਟ ਵੈਲਫੇਅਰ ਦੇ ਵਿੱਚ ਕੰਟਰੀਬਿਊਟ ਕਰਨਗੇ। ਜਿਸ ਤਰ੍ਹਾਂ ਪਹਿਲਾਂ ਅਸੀਂ ਡਾਕਟਰਸ ਡੇ ਦੇ ਉੱਤੇ 1 ਜੁਲਾਈ ਨੂੰ ਅਸੀਂ ਜਿਹੜੇ ਸਾਡੇ ਸਟੈਮੀ ਪ੍ਰੋਜੈਕਟ ਆ, ਜਿਹੜੇ ਹਾਰਟ ਸਪੈਸ਼ਲਿਸਟ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਸਾਡੇ 700 ਡਾਕਟਰਾਂ ਨੂੰ ਟ੍ਰੇਨ ਕੀਤਾ ਉਹਨਾਂ ਨੇ, ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਮਤਲਬ ਚਾਹੇ ਚਮਕੌਰ ਸਾਹਿਬ ਹੈ, ਦਸੂਹਾ, ਤਰਨ ਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਹਾਰਟ ਅਟੈਕ ਦੇ ਪੇਸ਼ੈਂਟਸ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਕਿ ਹੱਬ ਐਂਡ ਸਪੋਕ ਦੇ ਵਿੱਚ ਪਹਿਲਾਂ ਉੱਥੇ ਥ੍ਰੋਮਬੋਲਾਈਜ਼ ਕਰੋ, 30,000 ਰੁਪਏ ਦਾ ਟੀਕਾ ਸਰਕਾਰ ਦਿੰਦੀ ਹੈ, ਇੰਜੈਕਸ਼ਨ ਉੱਥੇ ਲੱਗ ਜਾਂਦਾ। ਉਸ ਤੋਂ ਬਾਅਦ ਅਸੀਂ ਪਹਿਲਾਂ ਸਿਰਫ ਸਾਡੇ ਕੋਲੇ ਦਇਆਨੰਦ ਮੈਡੀਕਲ ਕਾਲਜ 32 ਦਾ ਸੀਗਾ, ਫਿਰ ਅਸੀਂ ਆਪਣੇ ਅੰਮ੍ਰਿਤਸਰ ਮੈਡੀਕਲ ਕਾਲਜ ਨੂੰ ਅਪਗ੍ਰੇਡ ਕਰਤਾ, ਪਟਿਆਲਾ, ਅੰਮ੍ਰਿਤਸਰ ਔਰ ਜਿਹੜਾ ਤੁਹਾਡਾ ਫਰੀਦਕੋਟ ਹੈ, ਤਿੰਨਾਂ ਦੇ ਵਿੱਚ ਵੀ ਹੁਣ ਹਾਰਟ ਦੀ ਜਿਹੜੀ ਹੈਗੀ ਆ ਉਹ ਬਾਈਪਾਸ ਅਤੇ ਜਿਹੜਾ ਤੁਹਾਡਾ ਸਟੈਂਟਿੰਗ ਹੋਣ ਲੱਗ ਗਈ ਆ, ਅਤੇ ਉਹ ਅਸੀਂ ਆਪਣੀਆਂ ਹਬਸ ਵੀ ਡਿਵੈਲਪ ਕਰ ਰਹੇ ਹਾਂ। ਸੋ ਜਿਹੜੇ ਇਸ ਤਰ੍ਹਾਂ ਦੀ ਕੰਟਰੀਬਿਊਸ਼ਨ ਕਰਨਗੇ, ਇਸੇ ਤਰ੍ਹਾਂ CMC ਦੇ ਡਾਕਟਰ ਨੇ ਮਕੈਨੀਕਲ ਥ੍ਰੋਮਬੈਕਟਮੀ ਸਟ੍ਰੋਕ ਦੇ ਵਿੱਚ, ਜਿਹਨੂੰ ਅਸੀਂ ਅਧਰੰਗ ਕਹਿੰਦੇ ਹਾਂ, ਅਤੇ ਜਦੋਂ ਉਹਦੇ ਬ੍ਰੇਨ ਦੇ ਵਿੱਚ ਕਲੌਟ ਆ ਗਿਆ, ਉਹਨੂੰ ਕੱਢਣਾ ਹੈਗਾ, ਇਹ ਟਾਈਮ ਸੈਂਸਿਟਿਵ ਹੁੰਦੀਆਂ ਸਾਰੀਆਂ ਸਰਜਰੀਜ਼। ਇਹ ਵਿਦਇਨ ਤੁਸੀਂ ਫਿਊ ਆਵਰਸ ਕਰੋਗੇ ਤਾਂ ਉਹਦਾ ਰਿਜ਼ਲਟ ਅੱਛਾ ਹੋਏਗਾ, ਪੇਸ਼ੈਂਟ ਨਾਰਮਲ ਰਿਕਵਰੀ ਹੋ ਜਾਏਗੀ। ਅਤੇ ਉਹਨਾਂ ਦਾ ਵੀ ਇਹੋ ਜਿਹੇ ਡਾਕਟਰ ਜਿਹੜੇ ਕਰਨਗੇ, ਉਹ ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ। ਉਹਦਾ ਰਿਜ਼ਲਟ ਇਹ ਹੋਇਆ ਕਿ ਸਾਡੇ ਕੋਲੇ ਪਹਿਲਾਂ ਸਿਰਫ ਹਾਰਟ ਦਾ ਸੀ, ਹੁਣ ਸਟ੍ਰੋਕ ਦਾ ਹੋ ਗਿਆ। ਇਸ ਤੋਂ ਬਾਅਦ CMC ਦੇ ਡਾਕਟਰ ਨੇ ਲੀਡ ਲੈ ਕੇ ਬੋਨ ਮੈਰੋ ਟਰਾਂਸਪਲਾਂਟ ਦਾ ਹੋ ਗਿਆ। ਇਸ ਤੋਂ ਬਾਅਦ ਏਮਸ ਦੇ ਸਾਡੇ ਅੰਮ੍ਰਿਤਸਰ ਦੇ ਔਰ ਪਟਿਆਲੇ ਦੇ ਡਾਕਟਰ ਅੱਗੇ ਆਏ ਆ। ਇਹਦੇ ਨਾਲ ਕੋਕਲੀਅਰ ਟਰਾਂਸਪਲਾਂਟ, ਜਿਹੜੇ ਬੱਚੇ ਗੁੰਗੇ ਬਹਿਰੇ ਕਹਿੰਦੇ ਆਪਾਂ ਵੀ ਗੁੰਗਾ ਬਹਿਰਾ, ਉਹਨਾਂ ਦਾ ਵੀ ਇਲਾਜ ਹੋ ਜਾਂਦਾ ਜੇ ਟਾਈਮ ਸਿਰ ਕੀਤਾ ਜਾਵੇ। ਸੋ ਇਸ ਤਰ੍ਹਾਂ ਅਸੀਂ ਬਹੁਤ ਸਾਰੇ ਜਿਹੜੀਆਂ ਸਾਡੀਆਂ ਸਪੈਸ਼ਲਾਈਜ਼ ਸਰਜਰੀਜ਼ ਹੈਗੀਆਂ, ਉਹਦੇ ਵਾਸਤੇ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਆਪਣੇ ਹਸਪੀਟਲ ਨੂੰ ਵੀ ਅਪਗ੍ਰੇਡ ਕਰ ਰਹੇ ਹਾਂ। ਜਿਸ ਤਰ੍ਹਾਂ ਸਾਡਾ ਜਿਹੜਾ ਮੋਹਾਲੀ ਦੇ ਵਿੱਚ ਹਸਪਤਾਲ ਹੈ, Punjab Institute of Liver and Biliary Sciences, ਉੱਥੇ ਬਹੁਤ ਜਲਦੀ ਜਿਹੜੀ ਹੈਗੀ ਅਗਲੇ 1-2 ਮਹੀਨੇ ਦੇ ਵਿੱਚ ਲਿਵਰ ਟਰਾਂਸਪਲਾਂਟ, ਇਹ ਪਹਿਲਾ ਸਰਕਾਰੀ ਹਸਪਤਾਲ ਹੋਏਗਾ ਜਿੱਥੇ ਲਿਵਰ ਟਰਾਂਸਪਲਾਂਟ ਹੋਏਗਾ। ਇਸੇ ਤਰ੍ਹਾਂ PGI ਤੋਂ ਡਾਕਟਰ ਆਏ ਸੀ, ਉਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਦੇ ਵਿੱਚ ਰੀਨਲ ਟਰਾਂਸਪਲਾਂਟ, ਮਤਲਬ ਕਦੇ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਜਿਹੜੇ ਰੀਨਲ ਟਰਾਂਸਪਲਾਂਟ ਹੈ, ਗੁਰਦੇ ਬਦਲੇ ਜਾਂਦੇ ਆ, ਨਵੇਂ ਗੁਰਦੇ ਪੈਂਦੇ ਆ, ਇਹ ਸਰਕਾਰੀ ਹਸਪਤਾਲ ਨੂੰ ਆਮ ਤੌਰ 'ਤੇ ਸਮਝਿਆ ਜਾਂਦਾ ਸੀਗਾ ਕਿ ਇਨਫੀਰੀਅਰ ਹੈ। ਸੋ ਅਸੀਂ ਜਿਹੜੀ ਕਟਿੰਗ ਐਜ ਟੈਕਨੋਲੋਜੀ ਆ, ਉਹ ਵੀ ਲੈ ਕੇ ਆ ਰਹੇ ਹਾਂ। ਇਹਦੇ ਨਾਲ ਤੁਸੀਂ ਕੱਲ੍ਹ ਸਾਰੇ ਜਣੇ ਸੀਗੇ, ਜਿਹੜੀ ਆਰਟੀਫਿਸ਼ਅਲ ਇੰਟੈਲੀਜੈਂਸ ਹੈ, ਜੇ ਕੋਈ ਇਨੋਵੇਟਿਵ ਅਪਰੋਚ ਲੈ ਕੇ ਆਏਗਾ, ਕੋਈ ਨਵੀਂ ਡਿਵਾਈਸ ਲੈ ਕੇ ਆਏਗਾ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਸਕੇਗਾ, ਉਹਨਾਂ ਦੀ ਕਾਸਟ ਕੱਟ ਡਾਊਨ ਹੋ ਜਾਏਗੀ, ਹਸਪੀਟਲ ਸਟੇ ਕੱਟ ਡਾਊਨ ਹੋਏਗਾ, ਜਿਹੜਾ ਕੋਈ ਬੰਦੇ ਡਾਕਟਰ ਵਧੀਆ ਕਰਨਗੇ। ਔਰ ਇਸੇ ਤਰ੍ਹਾਂ ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਜਿਹੜੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਾਇਰੀਆ ਦੇ ਵਿੱਚ, ਡੈਂਗੀ ਦੇ ਕੇਸਸ ਘਟਾਉਣ ਦੇ ਵਿੱਚ ਔਰ ਯੋਗਦਾਨ ਪਾ ਰਹੇ ਆ। ਉਹ ਹਰ ਰੋਜ਼ ਜਿਹੜੇ ਹੈਗੇ ਆ ਸਾਡੇ ਉਹ 33-35 ਹਜ਼ਾਰ ਜਿਹੜੀਆਂ ਫੈਮਿਲੀਜ਼ ਵਿਜ਼ਿਟ ਕਰ ਰਹੀਆਂ ਸਾਡੀਆਂ ਆਸ਼ਾ ਵਰਕਰਸ, MPHW male, female, ਸਾਰੇ ਜਿੰਨੇ ਸਾਡੇ CHOs ਆ। ਔਰ ਰੋਜ਼ ਜਾ ਕੇ ਤੁਹਾਡੇ ਜਿਸ ਤਰ੍ਹਾਂ ਸੁਨਾਮ ਦੇ ਵਿੱਚ ਆਇਆ ਸੀ ਤੁਹਾਡਾ ਕਿ ਫੀਵਰ ਦੇ ਕੇਸਸ ਜ਼ਿਆਦਾ ਆਏ ਸੀ, ਉਹਦੇ ਵਿੱਚ ਡੋਰ ਟੂ ਡੋਰ ਸਰਵੇ ਕਰਕੇ ਸਾਡੀਆਂ ਟੀਮਾਂ even on Sundays, gazetted holidays, ਉਹ ਜਾ ਕੇ ਕੱਲਾ ਕੱਲਾ ਘਰ ਚੈੱਕ ਕਰਕੇ ਜਿੱਥੇ ਲਾਰਵਾ ਮਿਲਦਾ ਉਹਦੇ ਆਸੇ-ਪਾਸੇ 100 ਘਰਾਂ ਦੇ ਵਿੱਚ ਅਸੀਂ ਸਪਰੇਅ ਕਰ ਰਹੇ ਹਾਂ ਤਾਂ ਕਿ ਡੈਂਗੀ ਦਾ ਲਾਰਵਾ ਨਾ ਹੋਵੇ। ਅਸੀਂ ਫੀਵਰ ਦੇ ਕੇਸਸ ਸੀ, ਮਤਲਬ ਇੱਕ ਤਾਂ ਹੁੰਦਾ ਸੀ ਤੁਸੀਂ you respond after the disaster, ਕਿ ਕਿਤੇ 200 ਬੰਦਾ ਬਿਮਾਰ ਹੋ ਗਿਆ ਫਿਰ ਤੁਸੀਂ ਜਾ ਕੇ ਕਰਦੇ ਹੋ। ਅਸੀਂ ਪਾਣੀ ਦੀ ਟੈਸਟਿੰਗ ਕਰਦੇ ਹਾਂ, ਲਾਰਵਾ ਟਰੈਕਿੰਗ ਕਰਦੇ ਹਾਂ। ਸੋ ਇਹ ਇੱਕ ਨਵਾਂ ਜਿਹੜਾ ਹੈਗਾ, ਪਲੱਸ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਸਾਰੇ ਮੰਤਰੀਆਂ ਦੇ ਨਾਲ, ਉਸ ਤੋਂ ਬਾਅਦ ਸਾਡੇ ਰਾਹੁਲ ਜੀ ਉਹਨਾਂ ਦੇ ਨਾਲ ਰੈਗੂਲਰਲੀ ਇਨ ਟੱਚ ਹੈ। ਜਦੋਂ ਸਾਡਾ ਕਿਤੇ ਪਾਣੀ ਦਾ ਸੈਂਪਲ ਫੇਲ ਹੁੰਦਾ, ਉਸ ਵੇਲੇ ਸਾਡਾ health department, water supply, sanitation, ਇਹ ਸਾਰੇ ਇਕੱਠੇ ਹੋ ਕੇ, ਰੂਰਲ ਡਿਵੈਲਪਮੈਂਟ ਔਰ ਅਰਬਨ ਡਿਵੈਲਪਮੈਂਟ, ਇਹ ਸਾਰੇ ਇਕੱਠੇ ਹੋ ਕੇ ਜੁਆਇੰਟ ਐਕਟੀਵਿਟੀ ਕਰਦੇ ਆ ਕਿ ਪਾਣੀ ਅਡਲਟ੍ਰੇਸ਼ਨ ਹੋਈ ਤਾਂ ਕਿਉਂ ਹੋਈ, ਕਿੱਥੇ ਹੋਈ, ਫਾਲਟ ਲੱਭਦੇ ਆ, ਉਹਨੂੰ ਫਿਕਸਿੰਗ ਕਰਦੇ ਆ, alternate source of drinking water. So ਇਹ ਸਾਰਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਵੀ ਜਿਹੜੇ ਸਾਡੇ ਫਰੰਟ ਲਾਈਨ ਵਾਰੀਅਰ ਹੈ, ਡਾਕਟਰਸ ਹੈ, ਔਰ ਅਸੀਂ ਡਾਕਟਰਸ ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ 400 ਪਹਿਲਾਂ, 1000 ਹੁਣ, 1000 ਡਾਕਟਰ ਸਾਡੇ ਮੁਹੱਲਾ ਕਲੀਨਿਕ ਦੇ ਵਿੱਚ ਹੈ। ਸੋ ਆਮ ਆਦਮੀ ਕਲੀਨਿਕ ਦੇ ਆਉਣ ਜਦੋਂ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ, ਇਹ ਵਾਲੇ ਕਨਸੈਪਟ ਤੋਂ ਪਹਿਲਾਂ, ਸਿਹਤ ਕ੍ਰਾਂਤੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਡਾਕਟਰ ਦੀ ਮਤਲਬ ਲੈਸ ਦੈਨ 50% ਸੀ, ਬਾਕੀ ਸਾਰੀ ਸਟੇਟਸ ਦੇ ਵਿੱਚ ਇਹ ਹਾਲ ਸੀਗਾ। ਤੇ ਹੁਣ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ 70 75% ਤੇ ਪਹੁੰਚੇ ਹਾਂ ਅਸੀਂ। ਸਾਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਜਿਹੜੇ ਡਾਕਟਰਸ ਟ੍ਰੇਨ ਕਰਕੇ ਜਿਹੜੀ ਸਾਡੇ ਕੋਲੇ ਬੇਸਿਕਲੀ ਸਪੈਸ਼ਲਿਸਟ ਦੀ ਸ਼ਾਰਟੇਜ, ਉਹ ਵੀ ਅਸੀਂ ਪੂਰੀ ਕਰ ਲਾਂਗੇ।
Sir, in brain stroke case, you said for the TMT you are doing that 30,000 injection to them.
ਹਾਂਜੀ।
Is it free for the patient?
It is free for the patient ਜੀ। ਦੈਟ ਜਿਹੜੇ ਅਸੀਂ ਸਾਡੇ ਜਿੰਨੇ ਵੀ ਇਨੀਸ਼ੀਏਟਿਵ ਹੈ, they are all free for the patient. ਜਿਹੜੀ ਉਹਦੀ ਮਕੈਨੀਕਲ ਥ੍ਰੋਮਬੈਕਟਮੀ ਹੋਣੀ ਹੈ, ਉਹ ਤਾਂ ਇੰਜੈਕਸ਼ਨ ਹੈ 30,000 ਦਾ, ਉਹਦੀ ਕੋਸਟ ਤਕਰੀਬਨ 7.5 ਤੋਂ 8 ਲੱਖ ਰੁਪਈਆ ਹੈ। ਪੇਸ਼ੈਂਟ ਵਾਸਤੇ ਉਹ ਵੀ ਫ੍ਰੀ ਹੈ। ਅਸੀਂ ਉਹਦੇ ਵਾਸਤੇ ਸਪਾਂਸਰਸ ਲੱਭੇ ਆ, ਜਿਸ ਤਰ੍ਹਾਂ ਬੋਨ ਮੈਰੋ ਟ੍ਰਾਂਸਪਲਾਂਟ ਹੈ, ਉਹਦਾ ਕੋਲ ਇੰਡੀਆ ਹੈਗਾ। ਇਸੇ ਤਰ੍ਹਾਂ ਜਿਹੜਾ ਇਹ ਸਟ੍ਰੋਕ ਦਾ ਹੈਗਾ, ਇਹਦੇ ਵਾਸਤੇ ਵੀ ਤੁਹਾਡੇ ਮੈਡੀਟ੍ਰੋਨਿਕਸ ਹੈ। ਇਸ ਤਰ੍ਹਾਂ ਅਸੀਂ ਕੰਪਨੀਆਂ ਦੇ ਨਾਲ ਔਰ ਜਿਹੜੇ ਤੁਹਾਡੇ ਜਿੰਨੇ ਵੀ CSR ਵਾਲੇ ਹੈਗੇ, ਉਹਨਾਂ ਨੂੰ ਅਸੀਂ ਅਪਰੋਚ ਕਰਕੇ ਆਲ ਦੀ ਸਰਜਰੀ ਜਿਹੜੀਆਂ ਹੈਗੀਆਂ ਇਹ ਪੇਸ਼ੈਂਟਸ ਵਾਸਤੇ ਫ੍ਰੀ ਆ ਤੇ ਅਸੀਂ ਉਹਦੀ ਜਿਹੜੀ ਫੰਡਿੰਗ ਹੈ ਕਿਤੋਂ ਨਾ ਕਿਤੋਂ ਅਰੇਂਜ ਕੀਤੀ ਹੈ।
ਇੱਕ ਡਾਕਟਰ ਸਾਹਿਬ, ਇਸ ਤੋਂ ਇਲਾਵਾ
ਡਾਕਟਰ ਸਾਹਿਬ, ਇੱਕ ਸਕੀਮ ਸਰਕਾਰ ਆ ਜਿਹੜੀ ਪਬਲਿਕ ਇੰਟਰਸਟ ਦੀ, ਕਾਫੀ ਵਧੀਆ ਸਕੀਮ ਆ ਜਿਹੜੀ ਇੰਸ਼ੋਰੈਂਸ ਦੀ ਲੈ ਕੇ ਆਈ ਆ ਸਿਹਤ ਬੀਮਾ ਮੁਫਤ ਦੀ।
ਜੀ।
ਆਪਾਂ ਕੋਲ ਕੋਈ ਇਹੋ ਜਿਹਾ ਡਾਟਾ ਹੈਗਾ ਕਿ ਜ਼ਿਲ੍ਹਿਆਂ ਦੇ ਹਸਪੀਟਲ 'ਚ ਜਾਂ ਕਿੰਨੇ ਜਿਹੜੇ ਪੇਸ਼ੈਂਟ ਆ ਪਰ ਮੰਥ ਆਉਂਦੇ ਨੇ,
ਹਾਂ, ਸਾਡੇ ਕੋਲ ਸਾਰਾ ਪੂਰਾ ਹਸਪੀਟਲ ਵਾਈਜ਼ ਡਾਟਾ ਹੈ। ਇਸ ਵੇਲੇ ਜਿਹੜਾ ਜੇ ਤੁਸੀਂ ਇੰਸ਼ੋਰੈਂਸ ਦੀ ਗੱਲ ਕਰਦੇ ਹੋ, ਜਦੋਂ ਇਹ ਪਾਣੀ ਵਾਲਾ ਹੀ ਹਾਲ ਸੀਗਾ ਜੀ, ਜਦੋਂ ਅਸੀਂ ਟੇਕ ਓਵਰ ਕੀਤਾ, ਸਾਡੇ ਕੋਲ ਤਕਰੀਬਨ ਜਿਹੜੇ ਇੰਸ਼ੋਰੈਂਸ ਦੇ ਜਿੰਨੇ ਕਲੇਮ ਹੁੰਦੇ ਸੀ, ਉਹਦੇ ਚੋਂ ਸਰਕਾਰੀ ਹਸਪਤਾਲਾਂ 'ਚ 10-15%, ਕਿਤੇ 5% ਆਇਆ ਹੁੰਦਾ ਸੀਗਾ। ਹੁਣ ਅਸੀਂ ਜਿੰਨੇ ਸਾਡੇ ਕੋਲ ਸਾਰੇ ਪੇਸ਼ੈਂਟਸ ਆਉਂਦੇ ਆ, ਉਹਦੇ 60% ਦੇ ਪੈਸੇ ਅਸੀਂ ਕਲੇਮ ਕਰਦੇ ਹਾਂ। ਅਸੀਂ 60%, I want to take it to 80-85%। ਉਹਦੇ ਨਾਲ ਕੀ ਹੈ ਕਿ ਸਾਡੇ ਹਸਪਤਾਲਾਂ ਕੋਲੇ ਰੈਵਨਿਊ ਆ ਗਿਆ, ਪੈਸੇ ਉਹਨਾਂ ਕੋਲ ਰਹਿੰਦੇ ਆ ਤੇ ਉਹਦੇ ਨਾਲ ਉਹ ਹਸਪੀਟਲ ਦੀ ਅਪਕੀਪ ਉਹਨਾਂ ਨੇ ਕੁਛ ਕਰਨਾ, ਉਹਨਾਂ ਦੀਆਂ ਕਮੇਟੀਆਂ ਬਣਾਤੀਆਂ ਉੱਥੇ, ਉਹਨਾਂ ਨੇ ਸਟਾਫ ਵੀ ਰੱਖਿਆ ਉਹਦੇ ਵਿੱਚੋਂ, ਉਹ ਹੋਰ ਸਟਾਫ ਰੱਖੋ, ਪਲੱਸ ਜਿਹੜੇ ਸਾਡੇ ਡਾਕਟਰਸ ਹੈ, ਜੇ ਕੋਈ ਲੇਡੀ ਡਾਕਟਰ ਹੈ, ਉਹਦੇ ਸਾਰਾ ਸਟਾਫ ਵੀ ਹੈ, ਜਿਹੜੇ ਰਾਤ ਨੂੰ ਆ ਕੇ ਸਿਜ਼ੇਰੀਅਨ ਕਰਦੇ ਆ ਜਾਂ ਸ਼ਾਮ ਨੂੰ ਕਰਦੇ ਆ, ਉਹਨਾਂ ਨੂੰ NHM ਦੇ ਵਿੱਚ ਉਹਨਾਂ ਨੂੰ ਇਨਸੈਂਟਿਵ ਵੀ ਅਸੀਂ ਦੇਣਾ ਸ਼ੁਰੂ ਕਰ
ਡਾਕਟਰ ਸਾਹਿਬ, ਇੱਕ ਅਸੀਂ ਕਈ ਵਾਰ ਇੱਦਾਂ ਦੀਆਂ ਖਬਰਾਂ ਦੇਖਦੇ ਹਾਂ ਜਾਂ ਕੇਸ ਸਾਹਮਣੇ ਆਉਂਦੇ ਆ, ਕਈ ਪਰਿਵਾਰ ਆ ਕੇ ਪ੍ਰੈਸ ਕਾਨਫਰੰਸ ਵੀ ਕਰਦੇ ਆ, ਉਹ ਠੀਕ ਠਾਕ ਹੁੰਦੇ ਆ, ਪਰ ਉਹਨਾਂ ਦੇ ਕੋਈ ਬੱਚੇ ਨੂੰ ਸਪੈਸ਼ਲ ਬਿਮਾਰੀ ਹੁੰਦੀ ਹੈ ਜਿਹਦੀ ਕਰੋੜਾਂ ਦੇ ਇੰਜੈਕਸ਼ਨ ਲੱਗਦੇ ਆ, ਉਹਨੂੰ ਲੈ ਕੇ ਸ਼ਾਇਦ ਕੋਈ ਸ਼ੁਰੂਆਤ ਨਹੀਂ ਹੋ ਰਹੀ।
ਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਸੋਚਣ ਦੀ ਜ਼ਰੂਰਤ ਹੈ? ਕਈ ਪਰਿਵਾਰਾਂ ਦੇ ਬੱਚੇ ਵਿਚਾਰੇ ਹੱਥ ਅੱਡਦੇ ਨੇ, ਘਰੋਂ ਠੀਕ ਹੁੰਦੇ ਨੇ, ਫਿਰ ਵੀ ਉਹਨਾਂ ਨੂੰ ਪਤਾ ਹੁੰਦਾ ਕਿ ਪੈਸੇ ਇਕੱਠੇ ਨਹੀਂ ਹੋਣੇ। ਕੋਈ ਇੱਦਾਂ ਦੀ ਕੋਈ ਸ਼ੁਰੂਆਤ ਕੀਤੀ ਜਾ ਸਕਦੀ ਹੈ?
ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਜੀ, ਇਹਦੇ ਵਿੱਚ ਐਕਚੁਅਲੀ ਇਹ ਜੀਨ ਥੈਰੇਪੀ ਉਹਨੂੰ ਕਹਿੰਦੇ ਆ, ਜਿਹੜੇ ਉਹਦੇ 'ਚ ਬਹੁਤ ਜ਼ਿਆਦਾ ਮਹਿੰਗੀ ਆ, ਐਗਜ਼ੋਰਬੀਟੈਂਟ ਆ ਉਹ।
ਜੀ ਜੀ
ਉਹ ਮਤਲਬ ਇੰਸ਼ੋਰੈਂਸ ਦੇ ਵਿੱਚ ਵੀ ਕਵਰ ਨਹੀਂ ਹੋ ਸਕਦੀ, ਕਿਸੇ ਹੋਰ ਪਾਸੇ ਵੀ। ਉਹਦੇ ਵਾਸਤੇ ਅਸੀਂ ਨਾ ਜੀ ਇਹ ਲੌਂਗ ਓਵਰਡਿਊ ਆ, ਅਸੀਂ ਇੱਕ ਜਿਹੜੀ ਤੁਹਾਡੀ ਜੈਨੇਟਿਕ ਕਾਉਂਸਲਿੰਗ ਕਹਿੰਦੇ ਆ ਉਹਨੂੰ, ਇਹਦੇ ਨਾਲੋਂ ਬੜੀ ਸਿੰਪਲ ਆ ਜੀ, ਜਿਹੜੀ ਤੁਹਾਡੀ ਥੈਲੇਸੀਮੀਆ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਔਰ ਕੀਤੀ ਵੀ ਆ। ਅਸੀਂ ਇੰਟਰੋਡਿਊਸ ਕਰਤੀ ਵੀ ਜਦੋਂ ਤੁਸੀਂ ਸ਼ਾਦੀ ਕਰਨੀ ਹੈ ਨਾ, ਜਦੋਂ ਤੁਸੀਂ ਕੁੰਡਲੀ ਮਿਲਾਉਂਦੇ ਹੋ ਤੇ ਤੁਸੀਂ ਬਲੱਡ ਟੈਸਟ ਕਰਾਉਣਾ, ਸਿੰਪਲ ਟੈਸਟ ਹੈ। ਜੇ ਮਾਂ ਤੇ ਪਿਓ ਦੋਨੋਂ, ਜੇ ਫਾਦਰ ਤੇ ਮਦਰ ਦੋਨੋਂ ਹੀ ਕੈਰੀਅਰ ਨਹੀਂ ਹੋਣਗੇ ਤਾਂ ਥੈਲੇਸੀਮੀਆ ਮੇਜਰ ਨਹੀਂ ਹੋਏਗਾ। ਸੋ ਇਹ ਹਾਂ, ਉਹ ਜਿਹੜੀ ਤੁਸੀਂ ਕਹਿ ਰਹੇ ਹੋ ਉਹ ਮਸਕੂਲਰ ਡਿਸਟ੍ਰੋਫੀ ਆ ਖਾਸ ਕਿਸਮ ਦੀ ਉਹ।
ਜੀ ਜੀ
ਤੇ ਤੁਸੀਂ ਇੱਕ ਫੇਮਸ ਸਾਇੰਟਿਸਟ ਸੀਗਾ ਸਟੀਫਨ ਹਾਕਿੰਸ ਜਿਹੜਾ, ਹਾਂ, ਉਹ ਉਹਦੇ ਨਾਲ ਤੁਸੀਂ ਪ੍ਰੋਲੋਂਗ ਕਰ ਸਕਦੇ ਹੋ ਲਾਈਫ ਨੂੰ, ਲੇਕਿਨ ਬਟ it's very costly, ਉਹ ਅਫੋਰਡੇਬਲ ਨਹੀਂ ਹੈ ਮੇਰੇ ਖਿਆਲ ਈਵਨ।
ਅੱਛਾ, ਇਹਦੇ ਨਾਲ ਰੋਕੀ ਜਾ ਸਕਦੀ ਹੈ। ਪਰ ਇਹਦੇ ਲਈ ਕੋਈ ਅਵੇਅਰਨੈਸ, ਜਿੱਦਾਂ ਹੁਣ ਤੁਸੀਂ ਅੱਜ ਦੱਸ ਰਹੇ ਹੋ, ਕੁਝ ਕਰੋਗੇ?
ਹਾਂ, ਇਹ ਅਸੀਂ ਜੈਨੇਟਿਕ ਕਾਉਂਸਲਿੰਗ ਉਹਦੇ ਵਾਸਤੇ ਅਸੀਂ ਲੈ ਕੇ ਆ ਰਹੇ ਹਾਂ ਵੀ ਉਹ ਜਿਹੜਾ ਜੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਹੋਵੇ ਤਾਂ ਪਹਿਲਾਂ ਉਹਨਾਂ ਦੀ PGI ਦੇ ਵਿੱਚ ਲੈਬ ਹੈ, ਅਸੀਂ ਉੱਥੇ ਆਪਣੇ ਸਟਾਫ ਨੂੰ ਟ੍ਰੇਨਿੰਗ ਵਾਸਤੇ, ਅੱਜ ਵੀ ਸਾਡੇ ਇੱਕ ਡਾਕਟਰ ਨੇ ਆਪਟ ਕੀਤਾ ਹੈਗਾ, ਅਸੀਂ ਉਹਨਾਂ ਨੂੰ ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ ਤਾਂ ਕਿ ਸਾਡੇ ਘੱਟੋ ਘੱਟ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਹੈਗੀ ਆ ਉਹ ਫੈਮਿਲੀਜ਼ ਵਾਸਤੇ।
ਬੱਚੇ ਦੇ ਜਨਮ ਤੋਂ ਪਹਿਲਾਂ ਉਹਦਾ ਫਿਰ ਟ੍ਰੀਟਮੈਂਟ ਪੋਸੀਬਲ ਹੈ?
ਉਹਦਾ ਉਹ ਜਨਮ ਤੋਂ ਪਹਿਲਾਂ ਵੀ ਪੋਸੀਬਲ ਹੈ ਜੀ। ਐਕਚੁਅਲੀ ਜਿਹੜਾ ਤੁਹਾਡਾ ਇਹਦੀ ਅਲਟਰਾਸੋਨੋਗ੍ਰਾਫੀ ਸੀ, ਉਹ ਇਹਨਾਂ ਚੀਜ਼ਾਂ ਵਾਸਤੇ ਆਈ ਸੀ। ਜੇ ਬੱਚੇ ਦੇ ਵਿੱਚ ਤੁਸੀਂ ਉਹ ਮਤਲਬ ਉਹਨੂੰ ਟੈਸਟ ਕਰ ਸਕਦੇ ਹੋ, ਜੇ ਉਹਦੇ 'ਚ ਕੋਈ ਜੈਨੇਟਿਕ ਡਿਫੈਕਟ ਹੈ ਤਾਂ it's better ਕਿ ਉਹਨੂੰ ਅਬੋਰਟ ਕਰਤਾ ਜਾਵੇ
Through the PAC.
ਜੀ।
Certainly not been able to, उनका PAC तो clearance हो जाता है, but when inducing the anesthesia, उसके बाद पटियाला राजेंद्रा हॉस्पिटल और लुधियाना में कुछ कंप्लेंट्स आई थी। The patient had suffered this paralytic attack also after having the anesthesia.
ਨਹੀਂ, ਇਹ PGI ਦੇ ਵਿੱਚ ਤਾਂ ਕਾਫੀ ਜ਼ਿਆਦਾ ਹੋਇਆ ਸੀਗਾ, ਉਹ ਇੱਕ ਅਨਸਥੈਟਿਕ ਏਜੰਟ ਨਾਲ ਸੀਗਾ, ਮੈਡੀਸਨ ਰਿਲੇਟਡ ਸੀਗਾ, ਜਿਹਨੂੰ ਅਸੀਂ ADR, adverse drug reaction ਕਹਿੰਦੇ ਹਾਂ।
हाँ जी। ਜੀ।
ਇਹ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਜੀ। ਅਸੀਂ ਉਹ ਦਵਾਈ ਵਿਡਰਾਅ ਕਰਦੇ ਹਾਂ, ਫਿਰ ਉਹਦੇ 'ਚ ਅਸੀਂ ਜਿਹੜਾ ਉਹਦਾ ਸਾਰਾ ਇੱਕ ਡਾਕਟਰਸ ਦਾ ਸਾਡਾ ਬੋਰਡ ਹੁੰਦਾ, ਉਹ ਉਹਨੂੰ ਸਾਰਾ ਰਿਵਿਊ ਕਰਦਾ।
ਸਰ, ਕੱਲ ਤੋਂ ਤੁਸੀਂ ਰਜਿਸਟ੍ਰੇਸ਼ਨ ਸ਼ੁਰੂ ਕੀਤੀਆਂ, ਪਹਿਲੇ ਦਿਨ ਦੇ ਵਿੱਚ ਕਿੰਨੇ ਲੋਕ ਐਨਰੋਲ ਹੋਏ?
ਹਾਂ, ਇਹ ਤੁਹਾਡੇ 1480, ਪਹਿਲੇ ਦਿਨ 1480 ਆਏ ਸੀਗੇ।
ਦੋਨਾਂ ਜ਼ਿਲ੍ਹਿਆਂ 'ਚ?
ਇਹ ਕੱਲ ਮੇਰੇ ਖਿਆਲ ਉਹਦੇ ਕੱਲ ਤਰਨ ਤਾਰਨ ਦਾ ਸੀਗਾ, ਹੁਣ ਦੂਜੇ ਜ਼ਿਲ੍ਹੇ 'ਚ ਥੋੜਾ ਜਿਹਾ ਕੱਲ there was some teething trouble, ਉਹ ਮੇਰੇ ਖਿਆਲ ਅੱਜ ਜਾਂ ਕੱਲ ਸ਼ੁਰੂ ਹੋ ਇੱਕ ਅੱਧੇ ਦਿਨ ਸ਼ੁਰੂ ਹੋਏਗਾ।
ਤਰਨ ਤਾਰਨ ਦਾ ਹੈਗਾ। ਅੱਜ ਹੀ, ਕੱਲ ਪਰਸੋਂ ਤੋਂ ਸ਼ੁਰੂ ਹੋਏਗਾ।
ਤਾਰੀਖ ਨੂੰ, 2 ਅਕਤੂਬਰ ਨੂੰ ਸ਼ੁਰੂ ਕਰਨੀ ਸੀ।
ਜੀ।
ਕੀ 2 ਤਾਰੀਖ ਨੂੰ ਲਾਂਚ ਹੋ ਜਾਏਗੀ?
ਜਿਹੜੀ ਸਕੀਮ ਹੈ ਸੱਚ ਹੈ, ਇਹ 2 ਤਰੀਕ ਨਹੀਂ, ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਆ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫੀਸ਼ਰੀ ਆ, ਉਹ 5 ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ। ਸੋ ਇਹ ਥੋੜਾ ਜਿਹਾ ਦੋ ਇਸ਼ੂਜ਼ ਕਰਕੇ ਥੋੜਾ ਜਿਹਾ ਡਿਲੇ ਹੋ ਜਾਏਗਾ 1-2 ਮਹੀਨੇ ਦਾ, ਦਸੰਬਰ ਦੇ ਵਿੱਚ।
ਰਜਿਸਟ੍ਰੇਸ਼ਨ ਸਟਾਰਟ ਹੋ ਗਿਆ?
ਰਜਿਸਟ੍ਰੇਸ਼ਨ ਨਾਲੇ ਉਹਦੇ 'ਚ ਸਾਨੂੰ ਇਹ ਫਾਇਦਾ ਹੋ ਗਿਆ ਕਿ
ਤੁਸੀਂ ਰਜਿਸਟ੍ਰੇਸ਼ਨ ਔਨ ਕਰਤਾ, ਪਬਲਿਕ ਤੋਂ ਇਹ ਕੁਐਸਚਨ ਪੁੱਛ ਰਹੀ ਕਿ ਸਾਨੂੰ 2 ਅਕਤੂਬਰ ਤੋਂ ਮਿਲਣਾ ਸ਼ੁਰੂ ਹੋ ਜਾਏਗਾ ਕਿ ਨਹੀਂ?
ਹਾਂ, ਉਹ ਉਹਦੇ 'ਚ ਇੱਕ ਥੋੜਾ ਜਿਹਾ ਟਾਈਮ ਲੱਗ ਸਕਦਾ ਉਹਦੇ 'ਚ, ਕਿਉਂਕਿ ਜਿਹੜਾ ਦਾ ਟੈਂਡਰ ਹੈ ਅਗਲੇ 3-4 ਦਿਨ 'ਚ ਹੋ ਜਾਏਗਾ।
ਸਰ, ਪੂਰੇ ਪੂਰੇ ਪੰਜਾਬ ਵਿੱਚ ਕਦੋਂ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣਗੇ?
ਡਾਕਟਰ ਸਾਹਿਬ, ਥੋੜਾ ਕਲੀਅਰ ਕਰ ਦੇਣਾ, ਜਿਵੇਂ ਉਹ ਮੇਰੇ ਸਾਥੀ ਨੇ ਸਵਾਲ ਪੁੱਛਿਆ ਗਿਆ, ਉਹ ਇੱਕ ਮਹੀਨਾ ਲੇਟ ਹੋਏਗਾ ਜਾਂ ਕਿੰਨਾ ਚਿਰ ਡਿਲੇ ਹੋਏਗਾ?
ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ। ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ ਚ ਲਾਂਚ ਹੋ ਜਾਏਗੀ। ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਐਮਪੈਨਲਡ ਹਸਪੀਟਲ ਹੈ ਜਾਂ ਗਵਰਨਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Sir, ਇਹ ਸਕੀਮ ਫਿਰ ਆਪਾਂ ਦਸੰਬਰ ਤੋਂ ਹੀ ਮੰਨੀਏ ਜਦੋਂ
ਹਾਂ, ਦਸੰਬਰ ਤੋਂ ਲਾਂਚ ਹੋਏਗੀ।
ਸਰ, ਹੜ੍ਹ ਪ੍ਰਭਾਵਿਤ ਇਲਾਕੇ 'ਚ ਕਿੰਨੇ ਕੁ ਵੈਟਰਨਰੀ ਡਾਕਟਰ ਜਿਹੜੇ ਪਹੁੰਚ ਚੁੱਕੇ ਨੇ ਆਪਣੇ ਪੰਜਾਬ ਦੇ?
ਜਿਹੜੇ ਅਸੀਂ ਨਵੇਂ ਭੇਜੇ ਸੀ, ਉਹ ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਜੀ। ਉਹਦੇ 'ਚ 25 ਤੋਂ ਲੈ ਕੇ 43 ਤੱਕ ਜਿਹੜੇ ਹੈਗੇ ਆ ਡਾਕਟਰ ਜੁਆਇਨ ਕਰ ਗਏ। ਅਸੀਂ ਪੋਸਟ ਤਾਂ ਜ਼ਿਆਦਾ ਕੀਤੀ ਸੀ।
District wise?
District wise ਅਸੀਂ ਉਹਨਾਂ ਨੂੰ ਨਾ ਜੀ ਪ੍ਰਾਇੋਰਟੀ ਤੇ ਉੱਥੇ ਭੇਜਤਾ ਸੀ ਉਹਨਾਂ ਨੂੰ। ਇਨਫੈਕਟ ਉਹਨਾਂ ਦਾ ਮੈਡੀਕਲ ਵੀ ਹੁਣ ਬਾਅਦ 'ਚ ਹੋਏਗਾ, ਸਾਰੀਆਂ ਫਾਰਮੈਲਿਟੀਜ਼, ਕੁਛ ਇੱਕ ਫਾਰਮੈਲਿਟੀਜ਼ ਬਾਅਦ 'ਚ ਹੋਣਗੀਆਂ, ਕਿਉਂਕਿ ਉਸ ਵੇਲੇ ਐਮਰਜੈਂਸੀ ਸੀ। ਸੋ ਅਸੀਂ ਉਹਨਾਂ ਨੂੰ ਐਜ਼ ਇੱਕ ਐਮਰਜੈਂਸੀ ਮੈਜ਼ਰ ਉਹਨਾਂ ਨੂੰ ਸਾਰੇ ਉਹ ਜੁਆਇਨ ਕਰ ਗਏ ਹੋਏ, they are serving, ਬੱਚੇ ਬਹੁਤ ਅੱਛਾ ਕੰਮ ਕਰ ਰਹੇ ਆ।
ਦੂਜਾ ਡਾਕਟਰ ਸਾਹਿਬ, ਤੁਸੀਂ ਪਹਿਲਾਂ ਵੀ ਇੱਕ ਦਿਨ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ ਸੀ ਮਿਲਾਵਟ ਨੂੰ ਲੈ ਕੇ।
ਜੀ।
ਹੁਣ ਤਿਉਹਾਰਾਂ ਦਾ ਸੀਜ਼ਨ ਵੀ ਆ ਗਿਆ ਤੇ ਤਿਉਹਾਰਾਂ ਦੇ ਨਾਲ ਹੀ ਮਿਲਾਵਟ ਵਾਲਿਆਂ ਦਾ ਸੀਜ਼ਨ ਵੀ ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂ।
ਉਹਨੂੰ ਲੈ ਕੇ ਕੋਈ ਸਪੈਸ਼ਲ?
ਉਹ ਮੈਂ ਥੋੜੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਬਣਾ ਕੇ ਲੈ ਕੇ ਆਵਾਂਗਾ ਜੀ।
2 ਹਫ਼ਤੇ ਵਿੱਚ ਅਸੀਂ ਕੰਮ ਕਰਾਂਗੇ ਫਿਰ ਪ੍ਰੈਸ ਕਾਨਫਰੰਸ।
ਇਹ ਤੁਹਾਨੂੰ ਉਹ ਤੁਹਾਡੇ ਨਾਲ ਸਾਰਾ ਅਸੀਂ ਸ਼ੇਅਰ ਕਰਾਂਗੇ। ਉਹਦੇ ਚ ਅਸੀਂ ਨਵਾਂ ਇਹਦੇ ਚ ਪਹਿਲੀ ਵਾਰੀ ਹੋਏਗਾ ਅਸੀਂ ਫਲਾਈਂਗ ਸਕੁਐਡਸ, ਕਿ ਜਿਹੜਾ ਕਿਸੇ ਨੂੰ ਬੰਦੇ ਨੂੰ ਕਿਤੇ ਇਨਫੋਰਮੇਸ਼ਨ ਆਉਂਦੀ ਹੈ ਕੋਈ ਲੋਕਲ, ਕਈ ਵਾਰੀ ਕਹਿੰਦੇ ਜੀ ਜਿਹੜੇ ਬੰਦੇ ਅਸੀਂ ਇਹਨਾਂ ਨੂੰ ਨਹੀਂ ਸਾਨੂੰ ਮਤਲਬ ਇਹ ਇੱਕ ਮਤਲਬ ਇਹਨਾਂ ਦਾ ਆਲਰੇਡੀ ਇਹਨਾਂ ਦਾ ਹੈ ਕੋਈ ਅੰਡਰਸਟੈਂਡਿੰਗ ਹੈ ਕੁਛ ਹੈ, ਤੇ ਅਸੀਂ ਇੱਕ ਦੋ ਜਗ੍ਹਾ ਤੇ ਅਸੀਂ ਇਹਦਾ ਕੀਤਾ ਹੈਗਾ ਪਾਇਲਟ, ਅਸੀਂ ਫਲਾਈਂਗ ਸਕੁਐਡ ਭੇਜਿਆ, ਉਹਦੇ ਅੱਛੇ ਰਿਜ਼ਲਟਸ ਹੋਏ ਆ। ਤੁਹਾਡੇ ਮੋਹਾਲੀ ਦੇ ਵਿੱਚ ਵੀ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਉਹਦੇ ਵਿੱਚੋਂ ਵੀ ਉਹਨਾਂ ਦੇ ਸੈਂਪਲ ਫੇਲ ਹੋਏ ਆ। ਔਰ ਉਹਦੇ 'ਚ ਦੋ ਤਰ੍ਹਾਂ ਦਾ ਫੇਲੀਅਰ ਹੁੰਦਾ ਜੀ, ਇੱਕ ਤਾਂ ਹੋ ਗਿਆ ਕਿ ਸਬ ਸਟੈਂਡਰਡ ਹੈ, ਕਿਸੇ ਨੇ ਦੁੱਧ 'ਚ ਪਾਣੀ ਪਾਤਾ, ਤੇ ਦੂਜਾ ਹੈਗਾ ਉਹਨੇ ਪਨੀਰ ਬਣਾਇਆ, ਉਹਦੇ 'ਚ ਦੁੱਧ ਹੈ ਹੀ ਨਹੀਂ, ਉਹ ਸਿੰਥੈਟਿਕ ਹੈ, ਵਿਚ is harmful, ਤੇ ਉਹਨਾਂ ਦੇ ਉੱਤੇ ਕੇਸ ਵੀ ਹੁੰਦੇ ਆ, ਉਹਨਾਂ ਨੂੰ ਸਜ਼ਾ ਵੀ ਕਰਾਂਗੇ ਜੀ ਉਹਨਾਂ ਨੂੰ। ਇਹ ਅਸੀਂ ਇਹਦੀ ਵੀ ਜਿਸ ਤਰ੍ਹਾਂ ਇਹ ਪਾਲਿਸੀ ਹੈ ਨਾ ਜੀ, ਉਹਦੇ 'ਚ ਇੱਕ ਨਵੀਂ ਥੋੜੀ ਸਟ੍ਰੈਟਜੀ ਲੈ ਕੇ ਆਵਾਂਗੇ ਆਪਣੇ ਬੰਦਿਆਂ ਦੇ ਉੱਤੇ, ਉਹਨੂੰ ਸਾਰਾ ਲੋਕਾਂ ਵਾਸਤੇ ਈਜ਼ੀ ਹੋਵੇ ਯੂਜ਼ ਕਰਨੀ, ਟਰਾਂਸਪੇਰੈਂਟ ਹੋਵੇ ਔਰ ਉਹਦੇ 'ਚ ਸੀਕ੍ਰੇਸੀ ਮੇਨਟੇਨ ਹੋਵੇ ਔਰ ਉਹਦੇ ਰਿਜ਼ਲਟ ਓਰੀਐਂਟਡ ਹੋਵੇ ਉਹਦੀ ਸਾਰੀ।
ਸਰ, ਇੱਕ ਪ੍ਰੋਟੀਨ ਪਾਊਡਰਸ ਨੂੰ ਲੈ ਕੇ ਵੀ ਕੁਝ ਕਿਹਾ ਸੀ
ਡਾਕਟਰ ਸਾਹਿਬ, ਇੱਕ ਨਾ
ਹਾਂਜੀ,
ਪਹਿਲਾਂ ਇੱਕ ਐਕਸ਼ਨ ਲੈਣ ਦੀ ਗੱਲ ਕੀਤੀ ਗਈ ਸੀ, ਜਿਹੜੇ ਅੱਜ ਕੱਲ੍ਹ ਫਿਟਨੈਸ ਨੂੰ ਲੈ ਕੇ ਜਿਮ ਦੇ ਪ੍ਰੋਡਕਟਸ ਹੁੰਦੇ ਨੇ, ਪ੍ਰੋਟੀਨ ਨੂੰ ਲੈ ਕੇ।
ਕਾਹਦੀ ਜੀ? ਉਹ ਸਾਡੀ ਸਟੱਡੀ ਉਹ ਵੀ ਥੋੜ੍ਹਾ ਜਿਹਾ ਨਾ ਜੀ ਚੱਲਦੀ ਪਈ, ਅਸੀਂ ਐਡਵਾਈਜ਼ਰੀ ਦੇ ਦਿੱਤੀ ਆ ਕਿ ਤੁਸੀਂ ਉਹਦੇ ਤੋਂ ਬਚ ਕਿੱਦਾਂ ਸਕਦੇ ਹੋ। ਉਹਦੇ 'ਚ ਟੈਸਟਿੰਗ ਜਿਹੜੀ ਆ ਹੁਣ ਚੱਲਦੀ ਪਈ ਆ, ਉਹ ਟਾਈਮ ਲੱਗੇਗਾ ਥੋੜ੍ਹਾ।
वो फसाई सर्टिफिकेशन का भी आप बोल रहे थे
ਡਾਕਟਰ ਸਾਹਿਬ, ਇੱਕ ਨਾ
ਹਾਂਜੀ,
ना, फसाई के सर्टिफिकेशन का भी बोल रहे थे ना सर, जो फूड
ਉਹ ਤੇ ਸਾਡੀ ਰੈਗੂਲਰ ਪ੍ਰੋਸੈਸ ਹੈ ਜੀ। ਉਹਦੇ 'ਚ ਨਾ ਜੀ, ਉਹਦੇ ਜਦੋਂ ਕੋਈ ਬੰਦਾ ਅਪਲਾਈ ਕਰਦਾ ਉਹਦਾ ਟਾਈਮ ਬਾਉਂਡ ਹੁੰਦਾ, ਤੇ ਜੇ ਉਹ ਟਾਈਮ ਬਾਉਂਡ ਉਹਨੂੰ ਜਿਹੜਾ ਕੰਸਰਨਡ ਫੂਡ ਸੇਫਟੀ ਅਫਸਰ ਹੈ, ਜੇ ਉਹ ਜਾ ਕੇ ਨਹੀਂ ਕਰਦਾ ਤਾਂ ਉਹਦੇ ਉੱਤੇ ਫਿਰ ਐਕਸ਼ਨ ਹੋ ਜਾਂਦਾ ਉਹਦਾ, ਕਿਉਂਕਿ ਉਹਨੂੰ ਆਟੋਮੈਟਿਕ ਉਹਦੀ ਹੋ ਜਾਂਦਾ।
ਡਾਕਟਰ ਸਾਹਿਬ
वो सीडीओ को करने की बात हो रही थी, वो अभी चल रहा है तो उसका
ਹਾਂਜੀ ਹਾਂ, ਉਹਨਾਂ ਦੀ ਕਰ ਰਹੇ ਹਾਂ।
ਡਾਕਟਰ ਸਾਹਿਬ, ਇੱਕ ਸਵਾਲ ਇਹ ਹੈ ਵੀ ਤੁਸੀਂ ਦੱਸਿਆ ਵੀ 285 ਡਾਕਟਰ ਇੱਕ ਜੁਆਇਨ ਕਰਕੇ, 460 ਇੱਕ ਹੋਰ ਕਰਕੇ ਹੋਰ।
डाटा।
ਇੱਕ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਚੀਮਾ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ। ਉਹ ਕਹਿੰਦੇ ਜੀ ਜਿਹੜੇ ਆਰਥਿਕ ਤੌਰ ਤੇ ਗਰੀਬ ਲੋਕ ਨੇ, ਸ਼ਡਿਊਲ ਕਾਸਟ ਨੇ ਜਾਂ BC ਨੇ, ਪਿਛੜੇ ਵਰਗ ਨੇ, ਵੀ ਉਹਨਾਂ ਤੋਂ ਤੁਸੀਂ ਬੌਂਡ ਭਰਾ ਰਹੇ ਹੋ, ਉਹਨਾਂ ਦੀ ਜਿਹੜੀ ਬੌਂਡ ਦੀ ਕੀਮਤ ਉਹ ਬਹੁਤ ਜ਼ਿਆਦਾ ਹੈ, ਉਹ ਗਰੀਬ ਬੰਦੇ ਜਿਹੜੇ ਉਹ ਦੇ ਨਹੀਂ ਸਕਦੇ।
ਜਿਹੜਾ ਨਹੀਂ ਦੇ ਸਕਦਾ ਜੀ, ਉਹ ਸੈਕਟਰੀ ਸਾਹਿਬ ਨੂੰ ਲਿਖ ਕੇ ਦੇ ਦੇ, ਅਸੀਂ ਉਹਨਾਂ ਨੂੰ ਐਗਜ਼ੈਂਪਸ਼ਨ ਦੇ ਰਹੇ ਹਾਂ। ਬਟ ਉਹਦਾ ਇੰਟੈਂਟ ਇਹ ਹੈ ਵੀ ਜੇ ਅਸੀਂ 1000 ਡਾਕਟਰ ਰੱਖਦੇ ਹਾਂ, 462 ਜੁਆਇਨ ਕਰਦੇ ਆ, ਉਹ ਜਾਂ ਅਗਲਾ ਮਹੀਨੇ ਬਾਅਦ, 3 ਮਹੀਨੇ ਬਾਅਦ ਛੱਡ ਜਾਂਦਾ। ਤੇ ਜੇ ਉਹ ਫ੍ਰੀ ਦੇ ਵਿੱਚ ਜਿਹੜੇ ਗਰੀਬ ਬੰਦੇ ਆ, ਫ੍ਰੀ ਦੇ ਵਿੱਚ MBBS ਕਰੋ। ਉਹਦੇ 'ਚ ਮੈਂ ਨਾਲ ਤੁਹਾਨੂੰ ਇਹ ਵੀ ਦੱਸਦਾ, ਉਹਦੇ 'ਚ ਇੱਕ ਸਾਡੇ ਕੋਲ ਲੋਨ ਸਕੀਮ ਵੀ ਆ, ਜਿਹਦੇ ਵਿੱਚ ਜਿਨ੍ਹਾਂ ਦੀ ਮਾਂ ਪਿਓ ਦੀ ਇਨਕਮ 4.5 ਲੱਖ ਤੋਂ ਘੱਟ ਹੈ, ਉਹਨਾਂ ਨੂੰ ਕੋਈ ਇੰਟਰਸਟ ਨਹੀਂ ਲੱਗਣਾ, ਉਹਨਾਂ ਨੇ ਸਿਰਫ ਜਿੰਨੇ ਪੈਸੇ ਲੈਣਗੇ ਓਨੇ ਵਾਪਸ ਕਰਨੇ ਆ। ਜਿਨ੍ਹਾਂ ਦੀ 8 ਲੱਖ ਤੱਕ ਹੈ, ਉਹਨਾਂ ਨੂੰ 3% ਇੰਟਰਸਟ 'ਤੇ ਛੋਟ ਮਿਲੇਗੀ ਉਹਨਾਂ ਨੂੰ। ਤੇ ਉਹਦੇ ਵਾਸਤੇ ਬਹੁਤ ਸਾਰੀਆਂ ਸਕੀਮਾਂ ਹੈਗੀਆਂ, ਉਹਨਾਂ ਨੇ ਲਿਖ ਕੇ ਦੇਣਾ ਜੀ DRME ਨੂੰ, ਕੰਸਰਨ ਬੰਦਿਆਂ ਨੂੰ।
ਇਹ ਉਹਨਾਂ ਨੇ ਲਿਖ ਕੇ, ਜੇ ਉਹਨਾਂ ਕੋਲ ਪੈਸੇ ਨਹੀਂ ਹੈ, ਲਿਖ ਕੇ ਦੇਣਾ ਹੈ, ਸੈਲਫ ਡੈਕਲੇਰੇਸ਼ਨ।
ਅਸੀਂ ਉਹਨਾਂ ਨੂੰ ਐਗਜ਼ੈਂਪਟ ਕਰ ਦਿੰਦੇ ਹਾਂ, ਉਹਨਾਂ ਨੂੰ ਐਫੀਡੇਵਿਟ ਦੇ ਦੇਣਾ, ਸੈਲਫ ਸੈਲਫ ਡੈਕਲੇਰੇਸ਼ਨ ਦੇ ਸਕਦੇ ਜੀ। ਉਹਦੇ 'ਚ ਇਹ ਅੱਛਾ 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 ਪੁਆਇੰਟ ਹੈ ਜੀ ਇਹ।
ਅਸੀਂ ਗਰੀਬਾਂ ਨੂੰ ਅਲਾਉ ਕਰਾਂਗੇ।
ਉਹਨਾਂ ਨੂੰ ਕਹਿ ਦਿਓ ਜੀ ਕੋਈ ਗੱਲ ਨਹੀਂ ਆ, ਬਟ ਜਿਹੜੇ ਸਟੇਟ ਦੇ ਲੋਕਾਂ ਦੇ ਪੈਸੇ ਦੇ ਨਾਲ, ਜਿਹੜੇ ਟੈਕਸ ਪੇਅਰ ਦੇ ਪੈਸੇ ਦੇ ਨਾਲ ਤੁਸੀਂ ਪੜ੍ਹ ਕੇ ਫ੍ਰੀ ਦੇ ਵਿੱਚ ਡਾਕਟਰ ਬਣਦੇ ਹੋ ਜਾਂ ਬਹੁਤ ਘੱਟ ਰੇਟਾਂ 'ਤੇ ਡਾਕਟਰ ਬਣਦੇ ਹੋ, ਉਹਨਾਂ ਦੀ ਸੇਵਾ ਕਰਨਾ ਤੁਹਾਡਾ ਫਰਜ਼ ਹੈ, ਤੇ ਉਹ ਵੀ 2 ਸਾਲ ਵਾਸਤੇ, ਉਸ ਤੋਂ ਬਾਅਦ ਤੁਸੀਂ ਫ੍ਰੀ ਹੋ ਜੀ।
ਡਾਕਟਰ ਸਾਹਿਬ, ਇੱਕ ਸਵਾਲ ਸੀ ਬਾੜ ਨੂੰ ਲੈ ਕੇ, ਮਤਲਬ ਮੇਜਰ ਕੀ ਕੇਸਿਸ ਤੁਹਾਡੇ ਸਾਹਮਣੇ ਆਏ, ਚੈਲੰਜਸ ਕੀ ਆਏ?
ਹਾਂ, ਇਹਦੇ ਵਾਸਤੇ ਇੱਕ ਤਾਂ ਦੇਖੋ ਚੈਲੰਜਸ ਤਾਂ ਇਹਦੇ 'ਚ ਬਾਕੀ ਜਿਹੜੇ ਹੈਗੇ, ਜੇ ਮੈਂ ਮੈਡੀਕਲ ਦੀ ਗੱਲ ਕਰਾਂ, ਇੱਕ ਤਾਂ ਪਾਣੀ ਬਹੁਤ ਗੰਦਾ ਸੀ, ਉਹਦੇ 'ਚ ਸੀਵਰੇਜ, ਕੈਮੀਕਲ ਸਾਰਾ ਕੁਛ ਮਿਕਸ ਹੋ ਜਾਂਦਾ, ਉਹਦੇ ਨਾਲ ਸਕਿਨ ਡਿਸਆਰਡਰ ਆ, ਮਾਈਲਡ ਹੈ, ਫੰਗਲ ਇਨਫੈਕਸ਼ਨਸ ਆ ਜ਼ਿਆਦਾ, ਉਹ ਸਾਡੇ ਕੋਲ ਐਡੀਕੁਏਟ ਦਵਾਈਆਂ ਹੈਗੀਆਂ। ਦੂਜਾ ਫੀਵਰ ਦੇ ਕੇਸਸ ਵਧੇ ਆ, ਉਹਦੇ 'ਚ ਜ਼ਿਆਦਾ ਵਾਇਰਲ ਫੀਵਰ ਹੈਗਾ। ਡੈਂਗੀ ਸਾਡੇ 80% ਰਿਡਕਸ਼ਨ ਹੈ ਔਰ ਡੈਂਗੀ ਲਾਰਵਾ ਅਸੀਂ ਟਰੈਕਿੰਗ ਕਰਦੇ ਹਾਂ ਇਸੇ ਕਰਕੇ। ਤੇ ਉਹਦੇ ਵਾਸਤੇ ਅਸੀਂ ਐਡਵਾਈਜ਼ਰੀ ਵੀ ਦਿੱਤੀ ਹੈ ਕਿ ਜਿਹੜਾ ਵਾਇਰਲ ਫੀਵਰ ਆ ਰਿਹਾ ਜ਼ਿਆਦਾ, ਡਾਇਰੀਆ ਵੀ ਜ਼ਿਆਦਾ ਵਾਇਰਲ ਆ ਰਿਹਾ, ਰੋਟਾ ਵਾਇਰਸ ਹੁੰਦਾ, ਤੇ ਉਹ ਵੀ ਕੋਈ ਐਪੀਡੈਮਿਕ ਨਹੀਂ ਹੈ, ਜ਼ਿਆਦਾ ਕੇਸ ਨਹੀਂ ਹੈ, ਸਪਰੈਡਿਕ ਹੈ, ਕਿਤੇ ਇੱਕ ਹੈ, ਦੋ ਹੈ, ਕਿਤੇ ਇਹ ਨਹੀਂ ਹੈ ਕਿਤੇ 15 20 ਜਾਂ 50 ਕੇਸ ਨਹੀਂ ਆ ਰਹੇ।
ਤੇ ਇਹ ਆਈ ਇਨਫੈਕਸ਼ਨਸ ਕਾਫੀ ਆਈਆਂ ਜੀ, ਉਹਦੇ 'ਚ ਵੀ ਉਹ ਅਗੇਨ ਗੰਦੇ ਪਾਣੀ ਕਰਕੇ ਆ। ਸੋ ਇਹੀ ਆ ਵੀ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਹਾਈਜੀਨ ਮੇਨਟੇਨ ਕਰੋ। ਜਦੋਂ ਘਰ ਜਾਂਦੇ ਹੋ, ਸਾਬਣ ਨਾਲ ਚੰਗੀ ਤਰ੍ਹਾਂ ਹੱਥ ਪੈਰ ਧੋ ਕੇ ਤੇਲ ਲਗਾ ਲਓ, ਜਾਂ ਜੇ ਕਿਸੇ ਨੂੰ ਇਨਫੈਕਸ਼ਨ ਹੋਈ ਹੈ ਤਾਂ ਸਾਡੇ ਤੋਂ ਦਵਾਈ ਲੈ ਜਾਓ। ਤੇ ਫੀਵਰ ਵਾਸਤੇ ਇਹ ਆ ਵੀ ਜਿਹੜੇ ਪ੍ਰੈਗਨੈਂਟ ਲੇਡੀਜ਼ ਹੈ, ਬੱਚੇ ਆ, ਬਜ਼ੁਰਗ ਹੈ, ਕੋਈ ਸ਼ੂਗਰ ਦੇ ਮਰੀਜ਼ ਹੈ, ਕੈਂਸਰ ਦੇ ਪੇਸ਼ੈਂਟ ਹੈ, ਇਮਿਊਨ ਕੰਪਰੋਮਾਈਜ਼ਡ ਹੈ, ਕੋਈ ਦਵਾਈ ਲੈਂਦੇ ਹੋ, ਅਸਥਮਾ, ਕੋਈ ਕਿਸੇ ਦੇ ਡਾਇਲਸਿਸ ਹੁੰਦਾ, ਉਹਨਾਂ ਨੂੰ ਬੈਟਰ ਹੈ ਕਿ ਫੈਸਟੀਵਲ ਸੀਜ਼ਨ 'ਚ ਉਹ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਨਾ ਜਾਣ। ਜੇ ਜਾਣਾ ਤਾਂ ਮਾਸਕ ਯੂਜ਼ ਕਰੋ।
Is there any case of brain encephalitis?
No, not at all, not even one.
Doctor ਸਾਹਿਬ, ਇੱਕ ਹੋਰ ਡਾਟਾ ਮੈਨੂੰ, ਸਨੇਕ ਬਾਈਟਿੰਗ ਦੇ ਕਿੰਨੇ ਕੇਸਿਸ ਆਏ ਸੀ?
ਸਨੇਕ ਬਾਈਟ ਦੇ ਸਾਡੇ 60% ਰਿਡਕਸ਼ਨ ਹੈ ਇਸ ਵਾਰੀ ਆਏ ਆ ਜੀ ਕੇਸਸ। ਡੈਥ ਸਿਰਫ ਦੋ ਜਾਂ ਤਿੰਨ ਹੋਈਆਂ ਟੋਟਲ। ਪਿਛਲੀ ਵਾਰੀ ਤਾਂ 39 ਦੇ ਜ਼ਿਆਦਾ ਸੀ।
ਮੈਂ
ਦੋ ਤਾਂ ਸਰ, ਇੱਕ ਫਾਜ਼ਿਲਕਾ ਤੇ ਫਿਰੋਜ਼ਪੁਰ ਹੋ ਗਈਆਂ।
ਹਾਂਜੀ।
बाढ़ के कारण।
हाँ, बड़े हैं, बड़े हैं जी, उसमें थोड़े बड़े हैं जी। जैसे गुरदासपुर में काफ़ी आए हैं, अमृतसर में काफ़ी आए हैं।
डाटा दे।
फिर भी बहुत ज़्यादा।
हाँ, डाटा है मेरे पास, सारा दे दूंगा जी, डाटा शेयर कर दूंगा।
ਫਲੱਡ ਕਰਕੇ
आज इसका पार्ट नहीं था वो।
ਬਾਹਰ ਆ ਕੇ।
डाटा मैं दे भी चुका हूँ, दोबारा दे दूंगा, सारा डाटा दे दूंगा उसका भी, डॉग बाइट का भी सारा डाटा है हमारे पास। हाँ जी, thank you very much.